ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਆਪਾਂ ਕਮੀਜ਼ ਦੇ ਵਿੱਚ ਪਲੇਟਾਂ ਪਾਉਂਦੇ ਆ, ਉਹ ਪਲੇਟਾਂ ਦਾ ਆਪਾਂ ਨੂੰ ਕੀ ਬੈਨੀਫਿਟ ਹੁੰਦਾ, ਪਲੇਟਾਂ ਜਿਹੜੀਆਂ ਉਹ ਕਾਹਦੇ ਕਰਕੇ ਪਾਈਆਂ ਜਾਂਦੀਆਂ, ਉਹਦਾ ਆਪਣੀ ਫਿਟਿੰਗ ਦੇ ਵਿੱਚ ਆ ਜਿਹੜਾ ਕੀ ਰੋਲ ਹੁੰਦਾ। ਕਈ ਵਾਰੀ ਆਪਾਂ ਜਿਹੜਾ ਕੋਈ ਕਸਟਮਰ ਆਪਾਂ ਨੂੰ ਕਹਿੰਦਾ ਜੀ ਆਪਣਾ ਕਮਰ ਤੋਂ ਤਾਂ ਕਮੀਜ਼ ਬਿਲਕੁਲ ਸਹੀ ਹੈ, ਤਾਂ ਜਿਹੜਾ ਉੱਪਰ ਤੋਂ ਛਾਤੀ ਕੋਲੋਂ ਥੋੜਾ ਟਾਈਟ ਆ, ਤਾਂ ਆਪਾਂ ਉਹਨੂੰ ਛਾਤੀ ਕੋਲੋਂ ਲੂਜ਼ ਕਰਕੇ ਦਿੰਨੇ ਆ। ਤਾਂ ਜਦੋਂ ਟਰਾਈ ਕਰਦਾ ਫਿਰ ਵੀ ਉਹਦੇ ਜਿਹੜਾ ਸੈੱਟ ਨਹੀਂ ਆਉਂਦਾ ਕਮੀਜ਼, ਉਹਦਾ ਕੀ ਕਾਰਨ ਹੁੰਦਾ? ਤਾਂ ਇਹ ਸਾਰੀ ਜਿਹੜੀ ਪ੍ਰੋਬਲਮ ਦਾ ਆਪਾਂ ਹੱਲ ਦੱਸਾਂਗੇ। ਮੇਨ ਬ੍ਰੈਸਟ ਤੇ ਅਪਰ ਬ੍ਰੈਸਟ ਆ ਜਿਹੜੀ, ਉਹਦੇ ਵਿੱਚ ਕੀ ਅੰਤਰ ਹੁੰਦਾ ਇਹ ਵੀ ਦੱਸਾਂਗੇ। ਇਹਦੇ ਵਾਸਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਜੀ। ਆਪਾਂ ਅੱਜ ਤੁਹਾਡੀ ਇਹ ਹੈ ਜਿਹੜੀ ਸਾਰੀ ਪ੍ਰੋਬਲਮ ਹੈ, ਇਹਦਾ ਹੱਲ ਤੁਹਾਨੂੰ ਦੱਸਾਂਗੇ। ਉਹਦੇ ਵਾਸਤੇ ਆਪਾਂ ਤੁਹਾਨੂੰ ਅੱਜ ਇਹ ਇੱਕ ਕਟਿੰਗ ਕਰਕੇ ਦਿਖਾਵਾਂਗੇ ਕਮੀਜ਼ ਦੀ, ਜਿਹਦੇ ਵਿੱਚ ਤੁਹਾਨੂੰ ਆਪਣੀ ਸਾਰੀ ਪ੍ਰੋਬਲਮ ਦਾ ਜਿਹੜਾ ਹੱਲ ਮਿਲ ਜੂਗਾ। ਉਹਦੇ ਵਾਸਤੇ ਆਪਾਂ ਜਿਹੜਾ ਨਾਪ ਲਿਆ, ਉਹ ਸਾਡੇ ਕੋਲੇ ਜੀ ਨਾਪ ਹੈਗਾ ਤੇ ਕਮੀਜ਼ ਦੀ ਜਿਹੜੀ ਲੰਬਾਈ ਹੈ ਉਹ 40 ਹੈ ਤੇ ਬ੍ਰੈਸਟ ਹੈ ਜਿਹੜੀ ਕਮੀਜ਼ ਦੀ ਛਾਤੀ ਹੈ ਉਹ 20.5 ਹੈ ਤੇ ਜਿਹੜੀ ਕਮਰ ਹੈ ਉਹ 17.5 ਹੈ, ਹਿੱਪ ਜਿਹੜੀ 22 ਹੈ, ਤੀਰਾ ਹੈ ਜਿਹੜਾ ਆਪਣਾ 13.5 ਹੈ, ਪਲੇਟਾਂ 9.5 ਤੇ ਹੈ ਜੀ, ਪਿਛਲਾ ਗਲਾ ਜਿਹੜਾ ਉਹ 6.5 ਹੈ ਤੇ ਅਗਲਾ ਜਿਹੜਾ 6 ਹੈ ਤੇ ਜਿਹੜੀ ਆਪਣੀ ਅਪਰ ਬ੍ਰੈਸਟ ਹੈ ਉਹ 21.5 ਹੈ। ਮੇਨ ਬ੍ਰੈਸਟ ਹੈ ਜਿਹੜੀ ਉਹ ਆਪਣੀ ਹੈਗੀ ਹੈ 20.5 ਤੇ ਜਿਹੜੀ ਅਪਰ ਬ੍ਰੈਸਟ ਹੈ ਉਹ ਹੈਗੀ ਹੈ 21.5। ਅੱਜ ਆਪਾਂ ਤੁਹਾਨੂੰ ਮੇਨ ਆ ਜਿਹੜਾ ਇਹੀ ਦੱਸਣਾ ਹੈ। ਉਹਦੇ ਵਾਸਤੇ ਆਪਾਂ ਕਰਦੇ ਹਾਂ ਕਟਿੰਗ। ਪਹਿਲਾਂ ਆਪਾਂ ਕੱਪੜੇ ਨੂੰ ਐਦਾਂ ਫੋਲਡ ਕਰਕੇ ਵਿਛਾ ਲਾਂਗੇ। ਇਹ ਤਾਂ ਸਾਡੇ ਕੋਲੇ ਚਾਰਟ ਹੈ। ਆਪਾਂ ਕੱਪੜੇ ਨੂੰ ਵੀ ਐਦਾਂ ਫੋਲਡ ਕਰਕੇ ਵਿਛਾ ਲਾਂਗੇ। ਉਹਦੀ ਬੰਦ ਵਾਲੀ ਸਾਈਡ ਆਪਣੀ ਸਾਈਡ ਤੇ ਖੁੱਲੀ ਦੂਸਰੀ ਸਾਈਡ ਰੱਖਾਂਗੇ। ਉਹਦੇ ਵਾਸਤੇ ਆਪਾਂ ਕਰਦੇ ਹਾਂ ਜੀ ਕਟਿੰਗ। ਸਭ ਤੋਂ ਪਹਿਲਾਂ ਆਪਾਂ 1 ਇੰਚ ਦਾ ਨਿਸ਼ਾਨ ਲਾਵਾਂਗੇ ਉੱਪਰ, ਜੇ ਕੋਈ ਕੱਪੜੇ ਦੀ ਘਾਟ ਵਾਧ ਹੈ ਉੱਪਰ ਹੀ ਰਹਿ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਆਰਮ ਹੋਲ ਦੀ ਨਿਸ਼ਾਨੀ ਲਾਵਾਂਗੇ ਜੀ। ਆਰਮ ਹੋਲ ਦੀ ਲਾਵਾਂਗੇ ਆਪਾਂ। ਆਰਮ ਹੋਲ ਆਪਣੇ ਕੋਲੇ ਜਿਹੜਾ ਪਿਛਲਾ ਗਲਾ ਹੈ ਉਹ 6.5 ਹੈ, ਡੀਪ ਹੈ ਥੋੜਾ ਜਿਹਾ, ਤਾਂ ਕਰਕੇ ਆਪਾਂ ਜਿਹੜਾ ਆਰਮ ਹੋਲ ਆ ਉਹ 6.5 ਲਾਵਾਂਗੇ। ਨਹੀਂ ਤਾਂ ਜੇ ਆਪਣਾ 5 ਤੋਂ ਘੱਟ ਹੁੰਦਾ ਤਾਂ ਇਸ ਸਾਈਜ਼ ਦੇ ਵਿੱਚ ਆਪਾਂ ਜਿਹੜਾ ਉਹ ਸੀ 7 ਲਾਉਣਾ ਸੀ। ਹੁਣ ਆਪਾਂ ਇਹਦਾ ਲਾਵਾਂਗੇ 6.5 ਤੇ ਆਰਮ ਹੋਲ ਦਾ ਨਿਸ਼ਾਨ ਤੇ ਹੁਣ ਕਮਰ ਦਾ ਲਾਵਾਂਗੇ ਜੀ 14 ਤੇ, ਤੇ ਹਿੱਪ ਦਾ ਨਿਸ਼ਾਨ ਲਾਵਾਂਗੇ ਜੀ ਆਪਾਂ 21.5 ਪੌਣੇ 22 ਤੇ। ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਸਿੱਧੇ ਕਰ ਲਾਂਗੇ। ਇਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਲੈਂਥ ਹੋਊਗੀ ਉਹਦੀ ਨਿਸ਼ਾਨੀ ਲਾ ਕੇ ਤੇ 3 ਇੰਚ ਜਿਹੜਾ ਐਕਸਟਰਾ ਫੋਲਡਿੰਗ ਵਾਸਤੇ ਲਾ ਦਿਆਂਗੇ। ਤੇ ਹੁਣ ਜਿਹੜੇ ਆਪਣੇ ਇਹ ਨਿਸ਼ਾਨ ਹੈ ਇਹਨਾਂ ਨੂੰ ਆਪਾਂ ਕਰ ਲਾਂਗੇ ਜੀ ਸਿੱਧੇ। ਇਹ ਨਿਸ਼ਾਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਿੱਧੇ ਕਰ ਲਾਂਗੇ।
ਹੁਣ ਆਪਾਂ ਸਭ ਤੋਂ ਪਹਿਲਾਂ ਲਾਵਾਂਗੇ ਜੀ ਹਿੱਪ ਦਾ ਨਿਸ਼ਾਨ, 22 ਇੰਚ 11 ਤੇ ਲਾਵਾਂਗੇ। ਤੇ ਕਮਰ ਸਾਡੀ 17.5, 8.75 ਤੇ ਲਾਵਾਂਗੇ। ਤੇ ਛਾਤੀ ਹੈ ਜਿਹੜੀ ਉਹ ਹੈਗੀ ਆ ਆਪਣੀ ਜੀ 20.5, 10.25 ਤੇ ਲਾਵਾਂਗੇ। ਇਹ ਹੋ ਗਈਆਂ ਜੀ ਸਾਡੀਆਂ ਨਿਸ਼ਾਨੀਆਂ ਕਮੀਜ਼ ਦੀਆਂ। ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਜਿਹੜਾ ਆਪਣਾ ਮੇਨ ਅੱਜ ਦਾ ਟੌਪਿਕ ਹੈ ਵੀ ਅਪਰ ਬ੍ਰੈਸਟ ਤੇ ਮੇਨ ਬ੍ਰੈਸਟ। ਅਪਰ ਹੋ ਗਈ ਜਿਹੜੀ ਆਪਣੀ ਛਾਤੀ ਵਾਲੀ ਆਪਾਂ ਲਾਉਂਦੇ ਆ, ਤੇ ਮੇਨ ਬ੍ਰੈਸਟ ਜਿਹੜੀ ਅਪਰ ਬ੍ਰੈਸਟ ਹੁੰਦੀ ਹੈ ਉਹ ਇਸ ਤੋਂ 2.75 ਇੰਚ ਨੀਚੇ ਹੁੰਦੀ ਹੈ। ਇਹ ਆਪਾਂ ਤੁਹਾਨੂੰ ਸਮਝਾਉਣ ਵਾਸਤੇ ਜਿਹੜੀ ਇੱਕ ਨਿਸ਼ਾਨੀ ਲਾ ਕੇ ਲਾਈਨ ਡਰਾ ਕਰਕੇ ਦਿਖਾਉਂਦੇ ਆ। ਇਹ ਜਿੱਥੇ ਆਪਾਂ ਇੰਚੀ ਟੇਪ ਰੱਖਿਆ, ਇਹ ਵਾਲੀ ਜਗ੍ਹਾ ਹੁੰਦੀ ਹੈ ਜਿਹੜੀ ਆਪਣੀ, ਇੱਥੇ ਸਿਲਾਈ ਆਉਂਦੀ ਹੈ ਜਿਹੜੀ ਇਸ ਜਗ੍ਹਾ ਤੇ ਫਿਟਿੰਗ ਵਾਲੀ ਸਿਲਾਈ ਜਦੋਂ ਆਪਾਂ ਇੱਥੋਂ ਕ੍ਰਾਸ ਕਰਦੇ ਹਾਂ, ਇਹ ਹੁੰਦੀ ਹੈ ਆਪਣੀ ਅਪਰ ਬ੍ਰੈਸਟ ਹੁੰਦੀ ਹੈ ਇਸ ਜਗ੍ਹਾ ਤੋਂ। ਹੁਣ ਜੇ ਆਪਾਂ ਲਾਵਾਂਗੇ ਮੇਨ ਜਿਹੜੀ ਆਪਾਂ ਸਿਲਾਈ ਲਾਉਂਦੇ ਆ, ਜੇ ਆਪਣੀਆਂ ਮੰਨ ਕੇ ਚਲੋ ਪਲੇਟਾਂ ਨਹੀਂ, ਤਾਂ ਉਹ ਆਪਣੀ ਜਿਹੜੀ ਆਊਗੀ ਸਿਲਾਈ ਇਸ ਤਰ੍ਹਾਂ ਆਊਗੀ। ਜਿਵੇਂ ਆਪਾਂ ਇਹਨਾਂ ਨੂੰ ਮਿਲਾਵਾਂਗੇ ਸਿਲਾਈ ਵਾਸਤੇ ਆਪਾਂ ਇਹ ਨਿਸ਼ਾਨੀਆਂ ਮੈਚ ਕਰਾਂਗੇ ਤਾਂ ਆਪਣੀਆਂ ਜਿਹੜੀਆਂ ਨਿਸ਼ਾਨੀਆਂ ਇਸ ਤਰ੍ਹਾਂ ਆਉਣਗੀਆਂ ਐਦਾਂ। ਤਾਂ ਹੁਣ ਆਪਾਂ ਲਾ ਲਓ ਵੀ ਜਿਹੜੀ ਆਪਣੀ ਮੇਨ ਬ੍ਰੈਸਟ ਹੈ ਉਹ ਇੱਥੇ ਰਹਿ ਗਈ, ਤਾਂ ਅਪਰ ਬ੍ਰੈਸਟ ਹੈ ਜਿਹੜੀ ਉਹ ਆਪਣੀ 21.5 ਹੈ, ਉਹ ਇਸ ਤੋਂ ਇਸ ਸਾਈਡ ਜਾਏਗੀ ਜੀ। ਇਹ ਇਸ ਤਰ੍ਹਾਂ ਜਿਹੜੀ ਆਪਣੀ ਸੀਨ ਆ ਉਹ ਐਦਾਂ ਲੱਗੇਗੀ। ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜੇ ਆਪਣੇ ਕੋਲੇ ਪਲੇਟਾਂ ਹੋਣ ਤਾਂ ਫੇਰ ਆਪਾਂ ਸਿਲਾਈ ਹੈ ਜਿਹੜੀ ਉਹ ਕਿਸ ਤਰ੍ਹਾਂ ਲਾਵਾਂਗੇ। ਪਲੇਟਾਂ ਦੀ ਨਿਸ਼ਾਨੀ ਆਪਾਂ 9.5 ਤੇ ਪਲੇਟ ਆਪਾਂ 10 ਤੇ ਲਾਵਾਂਗੇ, ਅੱਧਾ ਇੰਚ ਸਿਲਾਈ ਵਾਸਤੇ ਚੱਲ ਜੂਗਾ। ਵਿੱਥ ਹੈ ਇਹਦੀ ਜਿਹੜੀ 3.75 ਰੱਖਾਂਗੇ, ਪਲੇਟ ਦੀ ਲੰਬਾਈ ਹੈ ਜਿਹੜੀ 7 ਰੱਖਾਂਗੇ ਤੇ ਇਹਦੀ ਵਿੱਥ ਹੈ ਜਿਹੜੀ 3.75 ਰੱਖਾਂਗੇ। ਤਾਂ ਹੁਣ ਆਪਾਂ ਇਹ ਜਿਹੜੀ ਨਿਸ਼ਾਨ ਆ ਇਹਨੂੰ ਸਿੱਧਾ ਕਰ ਲਾਂਗੇ। ਤਾਂ ਪਲੇਟ ਦੀ ਜਿਹੜੀ ਚੌੜਾਈ ਹੈ ਉਹ ਆਪਾਂ 1.25 ਇੰਚ ਵੀ ਪਾ ਦਿੰਦੇ ਆ, ਇੰਚ ਵੀ ਆਪਾਂ ਚਲੋ ਇੰਚ ਤੇ ਲਾਵਾਂਗੇ ਨਿਸ਼ਾਨੀ, ਅੱਧਾ ਇੰਚ ਇੱਧਰ ਅੱਧਾ ਇੱਧਰ, ਇੰਚ ਤੇ ਨਿਸ਼ਾਨੀ ਲਾਵਾਂਗੇ। ਤਾਂ ਫਿਰ ਅਸੀਂ ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਜਿਹੜਾ ਪਲੇਟ ਨਾਲ ਕੱਪੜਾ ਹੈ ਉਹ ਕਿਸ ਤਰ੍ਹਾਂ ਆਪਣਾ ਜਿਹੜਾ ਹੁੰਦਾ ਆਪਣਾ ਯੂਜ ਦੇ ਵਿੱਚ ਆ ਜਾਂਦਾ ਕੱਪੜਾ। ਜੇ ਆਪਾਂ ਪਲੇਟ ਪਾਉਣੇ ਆ, ਪਲੇਟ ਅੱਧੇ ਇਹਨੂੰ ਡੱਟ ਵੀ ਕਹਿ ਦਿੰਦੇ ਆ ਪਲੇਟ ਨੂੰ, ਇਹ ਕੀ ਹੁੰਦੀ ਹੈ ਪਲੇਟ ਡੱਟ ਜੋ ਵੀ ਹੈ। ਦੇਖੋ, ਇਹ ਜਿਹੜਾ ਆਪਣਾ 1 ਇੰਚ ਕੱਪੜਾ ਹੈ ਆਪਣਾ ਪਲੇਟ ਦੇ ਵਿੱਚ ਜਿਹੜਾ ਇਕੱਠਾ ਹੋ ਗਿਆ, ਉਹੀ ਕੱਪੜਾ ਆਪਾਂ ਅੱਗੇ ਜਿਹੜੀ ਫਿਟਿੰਗ ਵਾਲੀ ਨਿਸ਼ਾਨੀ ਲਈ ਸੀ ਕਮਰ ਵਾਲੀ, ਉਹਦੇ ਵਿੱਚ ਜਾ ਕੇ ਅੱਗੇ ਵੱਧ ਜੂਗਾ। ਇਹ 8.75 ਤਾਂ ਹੋ ਗਈ ਜਿਹੜੀ ਆਪਣੀ ਫਿਟਿੰਗ ਦੀ, ਤੇ 1 ਇੰਚ ਜਿਹੜਾ ਆਪਾਂ ਐਕਸਟਰਾ ਕੱਪੜਾ, 1 ਇੰਚ ਜਿਹੜਾ ਅੱਗੇ ਨਿਸ਼ਾਨ ਲਾਵਾਂਗੇ, ਇਹ ਮੇਨ ਨਿਸ਼ਾਨ ਫਿਰ ਆਪਣਾ ਇਸ ਤੋਂ ਇਸ ਤਰ੍ਹਾਂ ਵੱਧ ਜੂਗਾ ਅੱਗੇ ਜਾ ਕੇ 1 ਇੰਚ ਜਿਹੜਾ। ਤਾਂ ਹੁਣ ਜਿਹੜੀ ਆਪਾਂ ਇਹ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ, ਉਹ ਕਿਸ ਇਸ ਤਰ੍ਹਾਂ ਲੱਗੂਗੀ। ਇਹ ਇਸ ਤਰ੍ਹਾਂ ਜਿਹੜੀ ਆਪਾਂ ਲਾਵਾਂਗੇ ਨਿਸ਼ਾਨੀ, ਉਹ ਏਦਾਂ ਆਊਗੀ। ਦੇਖੋ, ਪਹਿਲਾਂ ਵਾਲੀ ਨਿਸ਼ਾਨ ਨਾਲੋਂ ਇਹਦਾ ਕਿੰਨਾ ਫਰਕ ਹੋ ਗਿਆ। ਪਹਿਲਾਂ ਜਿਹੜੀ ਆਪਣੀ ਨਿਸ਼ਾਨ ਆਇਆ ਸੀ, ਉਹ ਅੰਦਰ ਨੂੰ ਗਿਆ ਸੀ। ਦੇਖੋ, ਇੰਨਾ ਕੱਪੜਾ ਜਿਹੜਾ ਆਪਣਾ ਵੱਧ ਜੂਗਾ ਇਹਦੇ ਵਿੱਚ ਜਦੋਂ ਆਪਾਂ ਪਲੇਟਾਂ ਦੀ ਨਿਸ਼ਾਨੀ ਲਾਵਾਂਗੇ ਉਹਦੇ ਨਾਲ। ਜੇ ਆਪਣੇ ਕੋਲੇ ਪਲੇਟਾਂ ਨਹੀਂ ਸੀ ਤਾਂ ਦੇਖੋ ਨਿਸ਼ਾਨੀ ਕਿੱਥੇ ਜਾਂਦੀ ਸੀ। ਹੁਣ ਆਪਾਂ ਪਲੇਟਾਂ ਪਾਈਆਂ, ਉਹਦੇ ਨਾਲ ਆਪਣਾ ਜਿਹੜਾ 1 ਇੰਚ ਕੱਪੜਾ ਆਪਾਂ ਇਕੱਠਾ ਹੋਊਗਾ, ਤਾਂ 1 ਇੰਚ ਆਪਾਂ ਨੂੰ ਅੱਗੇ ਤੋਂ ਵਧਾ ਕੇ ਲੈਣਾ ਪਊਗਾ। ਉਹਦੇ ਨਾਲ ਆ ਜਿਹੜਾ ਕੱਪੜਾ ਉੱਥੋਂ ਆਪਣਾ ਕਿੰਨਾ ਯੂਜ ਦੇ ਵਿੱਚ ਆ ਜਾਊਗਾ। ਇਸ ਤਰ੍ਹਾਂ ਜੇ ਕਿਸੇ ਦਾ ਕਈ ਵਾਰੀ ਪੇਟ ਵੀ ਥੋੜਾ ਹੁੰਦਾ, ਉਹ ਵੀ ਉਹਦੀ ਵੀ ਪ੍ਰੋਬਲਮ ਦਾ ਜਿਹੜਾ ਹੱਲ ਹੁੰਦਾ, ਇਹ ਵਾਲਾ ਕੱਪੜਾ ਆਪਣੇ ਕੋਲੇ ਯੂਜ ਦੇ ਵਿੱਚ ਆ ਜਾਊਗਾ ਜੇ ਆਪਾਂ ਪਲੇਟਾਂ ਪਾਵਾਂਗੇ ਤਾਂ ਉਹਦੇ ਨਾਲ। ਇਸ ਤਰ੍ਹਾਂ ਇਹ ਜਿਹੜਾ ਪਲੇਟ ਦਾ ਹੁੰਦਾ ਆਪਣਾ ਬੈਨੀਫਿਟ ਇਹੀ ਹੁੰਦਾ, ਇਹ ਜਿਹੜਾ ਕੱਪੜਾ ਆਪਾਂ ਨੂੰ ਉਹ ਆ ਜਾਊਗਾ ਯੂਜ ਦੇ ਵਿੱਚ। ਇਹ ਕਮਰ ਕੋਲੋਂ ਤਾਂ ਆਪਣਾ ਕੱਪੜਾ ਇਕੱਠਾ ਹੋ ਜਾਊਗਾ, ਜਿਹੜਾ ਉੱਪਰ ਮੇਨ ਬ੍ਰੈਸਟ ਕੋਲੋਂ ਕੱਪੜੇ ਨੂੰ ਆਪਾਂ ਜਿਹੜੀ ਪੌਣੇ ਇੰਚ ਦੀ ਲੂਜ਼ਿੰਗ ਮਿਲ ਜੂਗੀ। ਇਹਦੇ ਨਾਲ ਆ ਜਿਹੜੀ ਆਪਣੀ ਫਿਟਿੰਗ ਦੀ ਪ੍ਰੋਬਲਮ ਹੈ, ਉਹਦਾ ਹੋ ਜਾਊਗਾ ਜੀ ਹੱਲ। ਇਹਦੇ ਨਾਲ ਆਪਾਂ ਇੱਥੋਂ ਇਸ ਜਗ੍ਹਾ ਤੋਂ ਕੱਪੜਾ ਮਿਲ ਜੂਗਾ, ਇਹਦੇ ਨਾਲ ਆਪਣੀ ਜਿਹੜੀ ਫਿਟਿੰਗ ਆ ਪ੍ਰੋਪਰ ਆਊਗੀ। ਤੁਹਾਨੂੰ ਜਿਹੜੀ ਬਾਰ-ਬਾਰ ਪ੍ਰੋਬਲਮ ਆ ਰਹੀ ਸੀ ਵੀ ਆਪਣਾ ਕੱਪੜਾ ਉਹ ਹੁੰਦਾ ਟਾਈਟ ਹੁੰਦਾ ਉੱਪਰ ਤੋਂ, ਉਹ ਵਾਲੀ ਪ੍ਰੋਬਲਮ ਆ ਜਿਹੜਾ ਉਹਦਾ ਹੱਲ ਹੋ ਜਾਊਗਾ। ਇਹ ਕੱਪੜਾ ਆਪਣੇ ਕੋਲੇ ਆਟੋਮੈਟਿਕ ਜਿਹੜਾ ਪੌਣਾ ਪੌਣਾ ਇੰਚ ਦੋਨਾਂ ਸਾਈਡ ਤੋਂ ਆ ਜਾਊਗਾ ਜੇਕਰ ਆਪਾਂ ਪਲੇਟ ਪਾਵਾਂਗੇ। ਜੇ ਆਪਾਂ ਨਹੀਂ ਵੀ ਪਲੇਟ ਪਾਉਂਦੇ ਤਾਂ ਆਪਣੀ ਜਿਹੜਾ ਆਪਾਂ 2.75 ਇੰਚ ਅਪਰ ਬ੍ਰੈਸਟ ਦਾ ਜਿਹੜਾ ਨਿਸ਼ਾਨ ਆ ਉਹ ਨੀਚੇ ਨੂੰ ਲਾ ਕੇ, ਉਸ ਤੇ ਅਪਰ ਬ੍ਰੈਸਟ ਦਾ ਨਿਸ਼ਾਨ ਲਾ ਕੇ ਤਾਂ ਆਪਾਂ ਉਹਦੇ ਹਿਸਾਬ ਨਾਲ ਗੁਲਾਈ ਦੇ ਕੇ ਸੀਣ ਲਾਵਾਂਗੇ। ਇਸ ਤਰ੍ਹਾਂ ਜਿਹੜਾ ਇਹ ਪ੍ਰੋਬਲਮ ਹੈ ਆਪਣੀ, ਉਹਦਾ ਹੱਲ ਹੈ ਜਿਹੜਾ ਚੰਗੀ ਤਰ੍ਹਾਂ ਹੋ ਜਾਊਗਾ। ਤਾਂ ਇਹ ਮੈਨੂੰ ਆਸ ਹੈ ਕਿ ਇਹ ਗੱਲ ਦੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਣੀ ਵੀ ਪਲੇਟਾਂ ਜਿਹੜੀਆਂ ਉਹਦਾ ਆਪਾਂ ਨੂੰ ਕੀ ਬੈਨੀਫਿਟ ਹੁੰਦਾ। ਹੁਣ ਆਪਾਂ ਲਾਵਾਂਗੇ ਆਰਮ ਹੋਲ ਦੀ। ਆਰਮ ਹੋਲ ਆਪਣੇ ਕੋਲੇ ਤੀਰਾ ਜਿਹੜਾ ਉਹ ਹੈਗਾ ਜੀ।
ਆਪਣਾ 13.5, ਉਹਦੇ ਕਰਕੇ ਆਪਣਾ 6.75। ਤੇ ਹੁਣ ਆਪਣਾ ਜਿਹੜਾ ਪਿਛਲਾ ਗਲਾ ਹੈ ਉਹ 6.5 ਹੈ। ਜੇ ਆਪਣਾ ਗਲਾ 5 ਤੋਂ ਘੱਟ ਹੁੰਦਾ ਤਾਂ ਤੀਰਾ ਆਪਾਂ ਓਨਾ ਹੀ ਲਾਉਣਾ ਸੀ। 5 ਤੋਂ 4 ਤੱਕ ਹੁੰਦਾ, 3.5, ਸੌਰੀ, 4.5, 4, 5 ਹੁੰਦਾ ਜੀ ਆਪਣਾ। ਤਾਂ ਹੁਣ ਆਪਾਂ ਲਾਇਆ ਜੀ 6.5 ਤੇ ਅੱਧਾ ਇੰਚ ਘਟਾ ਕੇ, ਤਾਂ 1 ਇੰਚ, ਅੱਧਾ ਇੰਚ ਆਪਾਂ ਅੰਦਰ ਨੂੰ ਇਹਦਾ ਇੱਕ ਨਿਸ਼ਾਨ ਲਾ ਕੇ ਇਹਨੂੰ ਸਿੱਧਾ ਕਰ ਲਿਆ। ਤੇ ਹੁਣ ਆਪਾਂ ਪਾ ਦਿਆਂਗੇ ਗੁਲਾਈ ਆਰਮ ਹੋਲ ਦੀ। ਇਹ ਆਪਣੀ ਪੈ ਗਈ ਜੀ ਆਰਮ ਹੋਲ ਦੀ ਗੁਲਾਈ। ਤੇ ਬਰੋਡਨੈਸ ਗਲੇ ਦੀ ਰੱਖਾਂਗੇ 2.5 ਇੰਚ, ਤਾਂ ਅੱਧੇ ਇੰਚ ਦੀ ਮੋਢੇ ਵਾਲੀ ਸਾਈਡ ਆ ਜਿਹੜੀ ਕਾਟ ਦੇ ਦਿਆਂਗੇ ਆਪਾਂ। ਇਹ ਆਪਣੀ ਫਰੰਟ ਦੀ ਹੋ ਗਈ ਮਾਰਕਿੰਗ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਬੈਕ ਦੀ ਵੀ ਇਸੇ ਤੇ ਕਰਕੇ ਦਿਖਾਵਾਂਗੇ। ਜਿਹੜਾ ਉੱਪਰ ਤੋਂ ਜਿਵੇਂ ਤੀਰਾ 6.5 ਸੀ, ਨੀਚੇ ਤੋਂ ਵੀ 6.5, ਉਹ 6.5 ਵਾਲੇ ਨਿਸ਼ਾਨ ਤੋਂ ਲੈ ਕੇ ਛਾਤੀ ਵਾਲੇ ਨਿਸ਼ਾਨ ਤੱਕ ਜਿੰਨਾ ਸੰਨ ਬਣਦਾ ਉਹਦਾ ਆਪਾਂ ਅੱਧ ਕਰ ਲਾਂਗੇ, 3.5 ਬਣਦਾ, ਇਹਨੂੰ 1.75 ਤੇ ਨਿਸ਼ਾਨ ਲਾ ਦਿਆਂਗੇ ਆਪਾਂ। 1.75 ਤੋਂ ਦੋ ਇੱਕ ਪੁਆਇੰਟ ਅੰਦਰ ਨੂੰ ਲਾ ਕੇ ਆਪਾਂ ਤੀਰੇ ਤੱਕ ਇਹ ਵਾਲਾ ਨਿਸ਼ਾਨ ਮਿਲਾ ਦਿਆਂਗੇ ਤੇ ਇਹਦੀ ਪਾ ਦਿਆਂਗੇ ਜੀ ਆਪਾਂ ਗੁਲਾਈ। ਜੇਕਰ ਆਪਣਾ ਗਲਾ ਜਿਹੜਾ 5 ਤੋਂ ਘੱਟ ਹੁੰਦਾ ਤਾਂ ਆਪਾਂ ਇਹ ਜਿਹੜਾ ਨਿਸ਼ਾਨ ਹੈ ਉਹ ਅੱਧ ਤੋਂ ਹੀ ਲਾਉਣਾ ਸੀ। ਤਾਂ ਹੁਣ ਆਪਾਂ ਜਿਹੜਾ 2-1 ਇੰਚ ਅੰਦਰ ਨੂੰ ਲਾਇਆ, ਇਹ ਵਾਲਾ ਨਿਸ਼ਾਨ ਆਪਾਂ ਅੱਧ ਤੇ ਹੀ ਲਾਉਣਾ ਸੀ ਜੇਕਰ ਆਪਣਾ ਗਲਾ 5 ਹੁੰਦਾ ਜਾਂ 5 ਤੋਂ ਘੱਟ ਹੁੰਦਾ। ਉੱਪਰ ਤੋਂ ਵੀ ਜਿਹੜਾ ਆਪਾਂ ਬੈਕ ਵਾਲਾ ਹੁੰਦਾ ਅੱਧਾ ਪੌਣਾ ਇੰਚ ਵਧਾ ਕੇ ਕਟਿੰਗ ਕਰਦੇ ਆ ਆਪਾਂ, ਅੱਧਾ ਇੰਚ ਤਾਂ ਹਰ ਇੱਕ ਦਾ ਹੀ ਵਧਾਉਂਦੇ ਆ। ਜੇਕਰ ਆਪਣਾ ਸਾਈਜ਼ ਥੋੜਾ ਹੈਵੀ ਹੋਵੇ ਤਾਂ ਆਪਾਂ ਪੌਣਾ ਇੰਚ ਵੀ ਵਧਾ ਸਕਦੇ ਆ। ਜਿਹੜਾ ਪਿਛਲਾ ਗਲਾ, ਉਹ ਪਿਛਲਾ ਪੱਲਾ ਹੁੰਦਾ, ਪਿਛਲੇ ਪੱਲੇ ਨੂੰ ਆਪਾਂ ਪੌਣਾ ਇੰਚ ਜਿਹੜਾ ਵਧਾਵਾਂਗੇ। ਤਾਂ ਜਿੱਦਾਂ ਫਰੰਟ ਦੀ ਅੱਧੇ ਇੰਚ ਦੀ ਕਾਟ ਪਾਈ ਸੀ, ਬੈਕ ਦੀ ਵੀ ਜਿਹੜੀ ਆਪਾਂ ਅੱਧੇ ਇੰਚ ਦੀ ਉਹ ਕਾਟ ਜਿਹੜੀ ਪਾ ਦਿਆਂਗੇ। ਇਸ ਤਰ੍ਹਾਂ ਜਿਹੜੀ ਆਪਣੀ ਮਾਰਕਿੰਗ ਹੈ ਉਹ ਕੰਪਲੀਟ ਹੋ ਗਈ। ਅੱਜ ਦਾ ਮੇਨ ਕੰਮ ਜਿਹੜਾ ਸੀ, ਜਿਹੜਾ ਆਪਣਾ ਮੇਨ ਤੇ ਅਪਰ ਬ੍ਰੈਸਟ ਦੇ ਵਿੱਚ ਡਿਫਰੈਂਸ ਸੀ ਜਿਹੜਾ, ਉਹ ਵੀ ਲੱਗਦਾ ਤੁਹਾਨੂੰ ਸਮਝ ਆ ਗਿਆ ਹੋਣਾ। ਮੇਨ ਆਪਣੀ ਹੁੰਦੀ ਹੈ ਜਿਹੜੀ ਉੱਪਰ ਵਾਲੀ ਛਾਤੀ ਵਾਲੀ, ਜਿੱਥੇ ਆਪਾਂ ਫਿਟਿੰਗ ਵਾਲੀ ਲਾਉਣੇ ਆ, ਤੇ ਉਸ ਤੋਂ ਪੌਣਾ ਇੰਚ ਥੱਲੇ ਆਪਣੀ ਜਿਹੜੀ ਅਪਰ ਬ੍ਰੈਸਟ ਬਣਦੀ ਹੈ, ਉਹ ਚੰਗੀ ਤਰ੍ਹਾਂ ਦੇਖ ਲਿਆ ਕਰੋ। ਉੱਥੋਂ ਥੋੜੀ ਗੋਲਾਈ ਨਾਲ ਸੀਨ ਲਾਉਣੀ ਹੁੰਦੀ ਹੈ। ਤੇ ਪਲੇਟਾਂ ਦਾ ਜਿਹੜਾ ਆਪਣਾ ਕੀ ਰੋਲ ਹੈ, ਇਹ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ। ਆਪਣੇ ਕੋਲੇ ਪੌਣਾ ਪੌਣਾ ਇੰਚ ਜਿਹੜਾ ਪਲੇਟਾਂ ਦੀ ਵਜ੍ਹਾ ਨਾਲ ਕੱਪੜਾ ਵੱਧ ਜਾਂਦਾ। ਇਹ ਜਿਹੜੀ ਆਪਣੀ ਪ੍ਰੋਬਲਮ ਹੈ, ਇਹਦੇ ਨਾਲ ਹੋ ਜਾਂਦੀ ਹੈ ਜੀ ਹੱਲ। ਮੈਨੂੰ ਆਸ ਹੈ ਕਿ ਅੱਜ ਦੀ ਤੁਹਾਨੂੰ ਜਿਹੜੀ ਵੀਡੀਓ ਹੈ, ਇਹ ਦੇਖ ਕੇ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ subscribe ਵੀ ਜ਼ਰੂਰ ਕਰਿਓ ਜੀ। ਇਸੇ ਤਰ੍ਹਾਂ ਹੀ ਅਸੀਂ ਅੱਗੇ ਤੋਂ ਵੀ ਹੋਰ ਵਧੀਆ ਵਧੀਆ ਵੀਡੀਓ ਜਿਹੜੀਆਂ ਤੁਹਾਡੇ ਵਾਸਤੇ ਜਾਣਕਾਰੀ ਵਾਲੀਆਂ ਲੈ ਕੇ ਆਵਾਂਗੇ, ਤਾਂ ਸਾਨੂੰ ਸਪੋਰਟ ਕਰਦੇ ਰਹੋ ਜੀ।
ਤਾਂ ਅੱਜ ਇਹਦੇ ਨਾਲ ਹੀ ਜਿਹੜੀ ਅੱਜ ਦੀ ਵੀਡੀਓ ਸਾਡੀ ਉਹ ਹੁੰਦੀ ਹੈ ਜੀ ਕੰਪਲੀਟ। ਧੰਨਵਾਦ।